ਕੋਠੇ ਤੇ ਪਹੁੰਚ ਗਏ ਬਾਈ ਆਪਾਂ ਸਾਜਰੇ ਸਾਜਰੇ ਤੇ ਖੋਲੀਏ ਕਬੂਤਰਾਂ ਦਾ ਕੁੰਡਾ। ਉਹ ਤੋਂ ਬਾਅਦ ਅੱਜ ਪਹਿਲੀ ਵਾਰੀ ਛੱਡਣੇ ਆ ਪਾਣੀ ਲਾ ਕੇ, ਪਹਿਲਾ ਪਾਣੀ ਲਾਉਣਾ ਅੱਜ ਕਬੂਤਰਾਂ ਨੂੰ। ਦੇਖਦੇ ਆਂ ਵਾਧਾ ਮਾਰਦੇ ਆ ਜਾਂ ਨਹੀਂ। ਇੱਕ ਮਿੰਟ ਮੈਂ ਜਿੰਦਾ ਖੋਲਾਂ। ਤੇ ਸਤਿ ਸ੍ਰੀ ਅਕਾਲ ਸਾਰੇ ਵੀਰ ਭਰਾਵਾਂ ਨੂੰ, ਕਿਵੇਂ ਪਏ ਹੋ ਸਾਰੇ? ਜਾਨਵਰ ਸੈੱਟ ਸਾਰਿਆਂ ਦੇ? ਅੱਜ ਥੋੜ੍ਹਾ ਜਿਹਾ ਉੱਠਣ ਨੂੰ ਮੈਂ ਲੇਟ ਹੋ ਗਿਆ, ਉੱਕਣੇ ਆ ਗਿਆ, ਮੂੰਹ ਆ ਵੀ ਨਹੀਂ ਧੋਤਾ ਮੈਂ। ਤੇ ਖੋਲੀਏ ਕੁੰਡਾ, ਖੋਲੀਏ ਪਹਿਲਾਂ ਤਾਂ। ਉਹ ਖੜ ਜਾ ਭਾਈ, ਲਾਉਣੇ ਅੱਜ ਪਹਿਲਾ ਪਾਣੀ ਛੇ ਛੇ ਐਮ ਐਲ ਲਾਵਾਂਗੇ। ਓਕੇ ਰਿਪੋਰਟਾਂ। ਚਲੋ ਕਬੂਤਰ ਫੜੀਏ ਪਹਿਲਾਂ ਤਾਂ। ਕਬੂਤਰ ਦਾ ਬਈ ਚਾਰੇ ਫੜ ਲਏ। ਹਰੀ ਝਾਲਰ, ਹਰੀ ਟੌਰੀ, ਗੁਲਾਬੀ ਟੂਸਾ, ਹਰਾ ਪੋਟਾ, ਹਰੀ ਪੂੰਛ, ਗੁਲਾਬੀ ਪੋਟਾ, ਹਰਾ ਟੂਸਾ, ਹਰਾ ਪੱਲਾ, ਗੁਲਾਬੀ ਪੱਲਾ ਤੇ ਹਰਾ ਪੋਟਾ, ਚਾਰੇ ਫੜ ਲਏ। ਤੇ ਰਹਾਇਸ਼ ਹੈਗੀ ਬਾਈ ਚਾਰਾਂ 'ਚ, ਚਾਰਾਂ ਦੇ ਅੰਦਰ ਦਾਣੇ ਹੈਗੇ, ਦਾਣੇ ਵੀ ਥੋੜ੍ਹੇ ਜਿਹੇ ਜ਼ਿਆਦਾ ਨੇ। ਟੈਂਪਰੇਚਰ ਤਾਂ ਹਲੇ ਹੈਗਾ ਘੱਟ, ਦੇਖਦਾ ਦੋ ਮੂਡ ਜੇ ਬਣਦੇ ਨੇ ਵੀ ਛੱਡਾਂ ਜਾਂ ਨਾ ਛੱਡਾਂ, ਕਿਉਂਕਿ ਪਾਣੀ ਲਾਉਣਾ ਤਾਂ ਪਾਣੀ ਤਾਂ ਲੱਗਣਾ ਹੀ ਰਹਾਇਸ਼ ਆ ਨਾ। ਜਾਂ ਤਾਂ ਬਿਨਾਂ ਪਾਣੀ ਤੇ ਛੱਡਾਂਗੇ ਜਾਂ ਫਿਰ ਦੇਖਦੇ ਹਾਂ ਤਾਰੂ ਵੀਰ ਆਉਂਦਾ, ਨਹੀਂ ਦੂਜਿਆਂ ਨੂੰ ਛੱਡਾਂਗੇ, ਇਹਨਾਂ ਨੂੰ ਰਹਿਣ ਦਾਂਗੇ। ਬਾਕੀ ਚਲੋ ਕੋਈ ਚੱਕਰ ਨਹੀਂ, ਦੇਖਦੇ ਹਾਂ, ਠੀਕ ਆ, ਆ ਜਾਣ ਦੋ ਕਬੂਤਰ। ਬਾਕੀ ਉੱਡਦੇ ਫਿਰਦੇ ਨੇ, ਆਹ ਦੇਖੋ। ਅੱਜ ਮੈਂ ਲੇਟ ਹੋ ਜਾਣਾ ਯਾਰ, ਤਿੰਨ ਚਾਰ ਦਿਨ ਹੋ ਗਏ, ਨਹੀਂ ਤਾਂ ਸਾਢੇ ਪੰਜ ਛੇ ਵਜੇ ਛੱਡਣੇ ਤੇ, ਕਿਉਂਕਿ ਫਿਰ ਰਹਾਇਸ਼ ਰੂਜ ਖਿੱਚ ਜਾਂਦੇ ਨੇ। ਚਲੋ ਕੋਈ ਚੱਕਰ ਨਹੀਂ, ਦੇਖਦੇ ਹਾਂ ਹੁਣ ਵੀਰੇ ਨੂੰ ਆ ਜਾਣ ਦੋ। ਲਓ ਵੀ ਲੱਗੇ ਆ ਛੱਡਣ ਹੁਣ ਫਿਰ ਇੱਕਣੇ ਬਿਨਾਂ ਪਾਣੀ ਤੋਂ। ਇਹਦੇ ਵੀ ਹੈਗੇ ਆ ਨਾ।
ਬਹੁਤ ਨਹੀਂ ਦੀ ਬਈ।
ਚੱਲ ਕੋਈ ਨਹੀਂ, ਛੱਡ ਝੋਟਿਆਂ ਨੂੰ ਇੱਕਣੇ। ਦੋ ਛੱਡਤੇ ਵੀ, ਪੋਟੇ ਟੂਸੇ ਵਾਲਾ, ਝਾਲਰ ਟੌਰੀ ਵਾਲਾ।
ਹਾਂ, ਵਧੀਆ ਬਣਾਤੀ।
ਹਾਂ, ਇਹ ਦਿਖਦਾ ਨਹੀਂ ਤਾਂ ਰੰਗ ਸਾਲੀ ਉੱਚੀ ਚਲੇ ਜਾਂਦੀ ਦੀ।
ਹਾਂ, ਦਿਖਦਾ ਨਹੀਂ ਸੀਗਾ। ਖਾਸੇ ਦਾਣੇ।
ਚੱਲ ਇਹ ਤਾਂ ਊਂ ਵੀ ਸੁੱਕੀ ਕੱਢਣੇ ਤੇ।
ਹਾਂ ਹਾਂ, ਤਾਂ ਲੋਟ ਆ ਗਿਆ ਕੰਮ।
ਹਾਂ,
ਹਰਾ ਲਾਲ ਪੱਲਾ ਐ ਵੀ ਨਹੀਂ ਪਿੰਡ 'ਚ ਕਿਸੇ ਦੇ। ਆ ਜਾ ਪੁੱਤ, ਉਰੇ ਆ ਜਾ, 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 ਫੰਗ ਨਾ ਕਢਾ ਲਈ ਕੋਈ। ਅਰੇ ਬਈ, ਦਾਣੇ ਕਿਸੇ ਨੇ ਵੀ ਨੀ ਚੱਕੇ, ਸਾਰੇ ਕਬੂਤਰ ਟਾਈਟ ਨੇ।
ਹਲੇ ਰੱਜੇ ਹੋਏ ਤੇ ਬਹੁਤ, ਕੱਲ ਜਦ ਪਾਣੀ ਦਿੱਤਾ ਇਹਨਾਂ ਨੂੰ।
ਹੂੰ।
ਛੱਡਤੇ ਵਿਚਾਰੇ। ਲਓ ਵੀ ਦੋ ਬੱਚੇ ਹੋਰ ਛੱਡਤੇ ਕਬੂਤਰ ਦੇਖੋ ਉੜਦੇ। ਹੁਣ ਹੋ ਗਏ ਛੇ ਕਬੂਤਰ। ਗੁਲਾਬੀ ਝਾਲਰ ਹਰਾ ਟੂਸਾ, ਹਰੀ ਝਾਲਰ ਗੁਲਾਬੀ ਟੂਸਾ, ਉਹ ਵੀ ਛੱਡਤੇ ਬੱਚੇ, ਤੇ ਹੋਰ ਵੀ ਫੜਦੇ ਆ ਹੁਣ।
ਕੱਛ ਟੂਸੇ ਵਾਲਾ ਕਬੂਤਰ ਵੀ ਛੱਡਣਾ ਹੈ? ਕੱਛ ਟੂਸੇ ਵਾਲਾ।
ਉਹਨਾਂ ਦੇ ਬੱਚਿਆਂ ਦੇ ਰੰਗ ਥੋੜਾ ਗੂੜਾ।
ਆ ਛੋਟੇ ਬੱਚੇ ਜਮਾਂ ਹੀ ਬਿਲਕੁਲ ਛੋਟੇ ਬੱਚੇ। ਇਹਨਾਂ ਦੇ ਨਾਲ ਇੱਕ ਹੋਰ ਬੱਚਾ ਛੱਡ ਅੱਜ ਫਿਰ, ਹਰੀਆਂ ਕੱਛਾਂ ਵਾਲਾ, ਉਹ ਵੀ ਸਿੱਧਾ ਆਉਂਦਾ। ਚੱਲ ਵੀ ਹਰੀ ਟੌਰੀ ਵਾਲਾ, ਚੱਲ ਵੀ ਹਰੇ ਟੂਸੇ ਵਾਲਾ। ਅੱਠ ਹੋ ਗਏ ਹੁਣ। ਇਹ ਵੀ ਸਾਲੇ ਵਧੀਆ ਚੱਲ ਪਏ ਹੂੰ।
ਕੰਮ ਕਰਦੀ ਜਿੰਨੀ ਆ ਗੋਲੀ ਘੋਲ ਕੇ ਕੰਮ ਕਰਦੀ ਆ।
ਅੱਛਾ ਲਓ ਵੀ ਟੈਰਾਮਾਈਸਿਨ ਘੋਲ ਲਈ, ਨੀਲੇ ਨੂੰ ਦੇਣ ਲੱਗੇ ਆ ਬੱਚੇ ਨੂੰ।
ਥੋੜਾ ਜਿਹਾ ਡਾਊਨ ਲੱਗਿਆ।
ਊਂ ਤਾਂ ਚੁਸਤਾ ਹਲਾ।
ਉਹ ਚੁਸਤ ਹੈ ਜੀ।
ਹੂੰ, ਦਾਣੇ ਘੱਟ ਚੁੱਕੇ ਨੇ ਗੱਲ ਇਹਨੇ। ਓਕੇ ਆ ਵੀਰੇ, ਬਗਲਾਂ ਨੂੰ ਰੰਗ ਦੇਖੀ ਇਹਦੇ ਕਿੰਨਾ ਸੋਹਣਾ ਚੜਿਆ।
ਹਾਂ, ਦੇਖ ਲੈ, ਲਾਲ ਲੱਗਿਆ ਜੀ। ਹਾਂ,
ਹਾਂ ਲਓ ਬਾਈ, ਪੱਥਰ ਡਾਈ ਕਰਨ ਲੱਗੇ ਆ ਟੈਸਟ। ਇਹ ਸਾਡੀ ਡਲੀਆਂ ਜੀ ਹੁੰਦੀਆਂ ਵੀਰੇ।
ਡਲੀ ਹੁੰਦੀ ਹੈ ਜੀ।
ਹੈਂ, ਇਹ ਕਿਵੇਂ ਭੰਨ ਹੋਊਗੀ?
ਨਹੀਂ, ਬਸ ਆਪਾਂ ਨੇ
ਆਹ ਇਹ ਪੱਥਰ ਡਾਈ, ਉਹ ਹੈਗੀ ਹਾਈਡਰੋਜਨ। ਹਾਈਡਰੋਜਨ ਪਾਉਣੇ ਆ ਇਹਦੇ ਪਰ ਨਾ ਘੁਲੂਗੀ ਆਪ ਇਹ।
ਘੁਲ ਘੁਲ ਗਈ ਸਮਝੋ ਇਦਾਂ।
ਇੱਕ ਦੇ ਟੂਸੇ ਤੇ ਕਰ ਲੈਂਦੇ ਆ ਟਰਾਈ ਆਪਾਂ।
ਹੂੰ
ਹਾਈਡਰੋਜਨ ਪਾਤੀ ਹੋਈ ਪੱਥਰ ਡਾਈ 'ਚ,
ਦੋ ਕੁ ਮਿੰਟ ਭਿੱਜਣ ਦੇ ਇਹਨੂੰ।
ਫੇਰ ਟਰਾਈ ਕਰਦੇ ਆ। ਲਓ ਵੀ ਪੱਥਰ ਡਾਈ ਦਾ ਕਰਦੇ ਆ ਤਜਰਬਾ। ਹੈ ਤਾਂ ਪਾਣੀ ਜਿਹੀ, ਦੇਖਦੇ ਆ ਚੜ੍ਹਦੀ ਹੈ ਕਿ ਨਹੀਂ। ਲੱਗਦੀ ਔਖੀ ਹੈ ਸਾਲੀ, ਹੈ ਨਾ ਵੀਰੇ?
ਹੂੰ ਲੱਗਦੀ ਔਖੀ ਹੈ ਜੀ ਨਾ। ਆਹ ਸਾਲਾ ਸਪਰੇ, ਇਹਦਾ ਕੋਈ ਢੋਣ ਦਾ ਚੱਕਰ ਨਹੀਂ ਹੈਗਾ, ਇਹਨੇ ਕਾਲੀ ਸ਼ਾਹ ਹੋ ਜਾਣਾ ਜੀ।
ਇਹਨੂੰ ਧੋਣ ਧੂਣ ਦਾ ਚੱਕਰ ਤਾਂ ਨਹੀਂ?
ਆ ਦੇਖੋ ਤਾਂ ਉਂਗਲੀ ਤੇ ਲੈ।
ਹਾਂ, ਬਾਕੀ ਕਾਲੀ ਹੋਏ ਤੇ ਦਿਖਾਉਨੇ ਆ ਬਾਈ ਤੁਹਾਨੂੰ। ਲਓ ਵੀ ਮਿੱਤਰੋ, ਦੇਖੋ ਰਿਜ਼ਲਟ ਫਿਰ। ਚਮਕਦਾ ਐਨ ਸੱਪ ਵਾਂਗੂ ਰੰਗ ਕਾਲਾ। ਓਕੇ ਰਿਪੋਰਟ ਨਾਲ ਪਹਿਲੀ ਵਾਰੀ ਲਾਈ ਆ ਬਾਈ ਅਸੀਂ ਤਾਂ ਪੱਥਰ ਡਾਈ। ਵੀਰੇ ਨੇ ਤਾਂ ਲਾਈ ਆ, ਪਰ ਮੈਂ ਪਹਿਲੀ ਵਾਰੀ ਦੇਖੀ ਆ ਇਹ। ਓਕੇ ਰਿਪੋਰਟਾਂ ਦੇਖੋ, ਐਨ ਸ਼ਾਹ ਕਾਲਾ। ਲਓ ਵੀ ਹਰੀ ਟੌਰੀ ਵਾਲੇ ਨੂੰ ਲਾ ਰਹੇ ਆ, ਦੇਖਦੇ ਆਉਂਦਾ ਕਿ ਨਹੀਂ।
ਆ ਜਾ, ਆ ਜਾ, ਆ ਜਾ, ਆ ਜਾ, ਆ ਗਿਆ ਬੱਚਾ, ਦੇਖ ਤੇ ਦੇਗਾ।
ਆ ਗਿਆ, ਆ ਗਿਆ, ਆ ਗਿਆ। ਆ ਦੇਖੋ, ਆ ਜਾ, ਆ ਜਾ, ਆ ਜਾ। ਇਹ ਬਹਿ ਗਿਆ। ਓਕੇ, ਖੋਲਾਂ ਵੀਰੇ ਗੇਟ?
ਆ ਜੀ ਦੇ।
ਦੋਨੇ ਬੱਚੇ ਆ ਗਏ ਵੀ, ਟੂਸੇ ਵਾਲਾ ਵੀ ਟੌਰੀ ਵਾਲਾ ਵੀ। ਪਹਿਲੀ ਵਾਰੀ ਵੀਰੇ ਇਹਨਾਂ ਨੇ ਘੰਟਾ ਲਾਇਆ ਅੱਜ। ਬਹੁਤ ਸੋਹਣਾ ਉੜਿਆ ਇਹ ਨਾਲੇ। ਚਲੋ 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 ਚਲੋ, ਚਾਰ ਓਕੇ ਰਿਪੋਰਟ ਹੈ।
ਗਏ ਅੰਦਰ।
ਵਿੱਚ ਵੜ ਜਾ।
ਥੱਲੇ ਵਾਲੇ ਕਬੂਤਰਾਂ ਨੂੰ ਪਾਣੀ ਪੂਣੀ ਪਾ ਦਈਏ। ਉੱਪਰ ਉਤਰ ਕੇ ਆਇਆ ਬਾਈ ਮੈਂ ਦੋ ਵੱਜ ਕੇ ਉਨਾਹਠ ਮਿੰਟ ਤੇ। ਹੁਣ ਕਬੂਤਰ ਤਾਰ ਕੇ ਆਇਆ। ਅ ਹਰੀ ਝਾਲਰ, ਹਰੀ ਟੌਰੀ, ਗੁਲਾਬੀ ਡੂਸੇ ਵਾਲਾ। ਬਾਕੀ ਉਤਰਿਆ ਤੇ ਬਾਰਾਂ ਕੁ ਵਜੇ ਨੂੰ। ਤੇ ਬਾਈ ਬਹੁਤ ਗਰਮੀ, ਤਰਤਾਲੀ ਟੈਂਪਰੇਚਰ ਅੱਜ। ਨੇਰੀ ਬੰਨ ਤੀ ਓਏ। ਪਾਣੀ ਦੇਖਾਂ ਸਾਫ਼ ਹੈ, ਗਰਮ ਹੈ। ਚਲੋ ਪਹਿਲਾਂ ਪਾਣੀ ਪੂਣੀ ਕਰਦਾ ਬਾਈ ਚੇਂਜ। ਇੱਕ ਮਿੰਟ। ਹੁਣ ਸਾਫ਼ ਆ। ਕਣਕ ਇੱਧਰ ਖੜਾਈ ਹੋਈ ਆ, ਥੋੜੀ ਹੋਰ ਪਾ ਦਿੰਨਾ। ਇਹ ਤਾਂ ਕੀਸੀ ਹੋਈ ਪਈ ਆ ਬਾਈ। ਚਲੋ ਪਾ ਦੇਣਾ ਦਾਣਾ ਪਾਣੀ। ਲਓ ਬਾਈ, ਨਿਕਲੇ ਸਾਰੀ ਬਾਹਰ, ਬਾਲੇ ਭੁੱਖੇ ਤੇ ਬਾਈ। ਓਕੇ ਰਿਪੋਰਟਾਂ ਨੇ ਹੁਣ ਤੇ ਠੀਕ ਹੈ, ਬੱਚੇ ਸਾਰੇ ਠੀਕ ਨੇ। ਤੇ ਚੁਗਣ ਦੋ ਹੁਣ ਇਹਨਾਂ ਨੂੰ। ਹਾਂ ਜੀ, ਭਾਊ ਸਿੰਘ ਵੀ ਪਹੁੰਚ ਗਏ। ਭਾਊ, ਚੂਚੇ ਛੱਡ ਲਈਆਂ ਨਾ, ਪਾਣੀ ਬਦਲਦੀਆਂ। ਆਹ ਨਹਾ ਧੋ ਕੇ ਹੋ ਗਏ ਵੀ ਰੈਡੀ। ਹੁਣ ਬੱਚੇ ਛੋਟੇ ਲੈ ਚੱਲੀ ਆਪਾਂ ਉੱਪਰ ਨੂੰ। ਐ ਨਿਖਰਿਆ ਪਿਆ ਜਮਾਂ ਹੀ, ਫਰੇਮ 'ਚ ਕਾਲਾ ਆਉਂਦਾ ਜਮਾਂ ਹੀ। ਕਬੂਤਰ ਖੁੱਲੇ ਛੱਡਤੇ ਤੇ ਉੱਪਰ ਲੈ ਕੇ ਚੱਲੀਏ ਵੀਰੇ। ਤੂੰ ਕਹਾਂ ਤੁਸੀਂ ਡੋਲੀ ਲੈ ਕੇ ਆਉਂਗੇ?
ਹਾਂ ਜੀ ਹਾਂ ਭਾਈ, ਡੋਲੀ ਲੈ ਜਾਣਾ, ਤੁਸੀਂ ਲੈ ਜਾਓ।
ਆ ਗਏ ਵੀ ਡੋਲੀ ਲੈ ਕੇ ਚਾੜ ਲਈ ਕੋਠੇ ਤੇ ਵਿੱਚੇ ਬੱਚੇ। ਓਕੇ ਆ, ਉੱਥੇ ਲਾ ਲੈਂਦੇ ਆ ਨਾ ਵੀਰੇ ਲਵੇ।
ਹਾਂ ਜੀ ਹਾਂ। ਤੜਕੇ ਕਿੱਧਰ ਇੱਧਰ ਨੂੰ ਘੁੰਮ ਜਾ ਭਾਊ।
ਇੱਥੇ ਰੱਖ ਲਓ। ਮੌਸਮ ਬਾਹਲੀ ਗੜਬੜ ਹੋ ਗਈ, ਪਰ ਠੰਡਾ ਹੋ ਗਿਆ ਐਨ ਘੈਂਟ। ਗੁਰੀ ਚੱਲ ਓਏ। ਆਓ ਵੀ ਆ ਰਾਤ ਦੇ ਰਾਜੇ ਡਾਤੇ ਦੋਏ ਇਹ ਨੇ ਭਾਈ, ਰਾਤ ਦੇ ਰਾਜੇ। ਹਰਾ ਪੋਟਾ, ਗੁਲਾਬੀ ਪੂੰਛ ਆ। ਲਾ ਗਿਆ ਦਿਹਾੜੀ, ਲਾ ਗਿਆ ਦਿਹਾੜੀ ਬਸ। ਆਹਾ ਲਾ ਗਿਆ ਦਿਹਾੜੀ, ਲਾ ਗਿਆ। ਤੇ ਗੁਲਾਬੀ ਪੋਟਾ, ਗੁਲਾਬੀ ਬੈਠਾ। ਇਹ ਰਾਜਸਥਾਨ ਭੇਜਣੇ ਨੇ ਆਪਾਂ ਨੇ ਵੀਰੇ ਹਾਲੀ ਕੱਢ ਕੇ। ਉੱਥੇ ਬਾਜ਼ੀਆਂ ਛੁੱਟਣਾ ਇਹਨਾਂ ਨੇ ਪੰਜਾਹ ਟੈਂਪਰੇਚਰ 'ਚ। ਘੱਟ ਟੈਂਪਰੇਚਰ 'ਚ ਉੱਡਦੇ ਨਹੀਂ ਹੈਗੇ ਇਹ। ਲਓ ਜੀ ਮਿੱਤਰੋ, ਰਿਜ਼ਲਟ ਦਿਖਾ ਦਈਏ ਪੱਥਰ ਡਾਈ ਦਾ। ਦੇਖੋ ਫਿਰ, ਐਨ ਸ਼ਾਹ ਕਾਲਾ ਹੋ ਗਿਆ ਆ। ਥੋੜਾ ਸਾਈਡ ਤੇ ਲੱਗ ਗਿਆ ਥੋੜਾ ਜਿਹਾ ਨਾ।
ਹੂੰ, ਇਹ ਗਿੱਲਾ ਦੀ ਨਾ ਆਪਾਂ ਫੜ ਕੇ ਰੱਖਿਆ ਜੇ ਛੱਡਤਾ, ਤੁਹਾਨੂੰ ਫੋਨ ਨਹੀਂ ਦੀ ਆ ਗਿਆ।
ਹਾਂ ਚੱਲ ਕੋਈ ਨਹੀਂ, ਕੋਈ ਨੀ। ਇਹਦੀ ਅੱਧੀ ਹਰੀ ਪੂੰਛ ਕਰਤੀ। ਠੀਕ ਹੈ। ਆ ਹੋਰ ਘੋਲ ਰਹੇ ਆ, ਨਵੇਂ ਬੱਚੇ ਚੱਕ ਕੇ ਲਿਆਨੇ ਆ ਥੱਲੋਂ, ਇਹਨਾਂ ਦੇ ਲਾਈਏ ਰੰਗ ਫਿਰ। ਲਓ ਵੀ ਕਲਫ ਫੇਰ ਲਾਉਣ ਲੱਗਿਆ ਪੱਥਰ ਡਾਈ। ਤੁਹਾਨੂੰ ਰਿਜ਼ਲਟ ਹੀ ਦਿਖਾਵਾਂਗੇ ਹੁਣ ਇਹਦਾ। ਰੰਗ ਰੁੰਗ ਲਾਤਾ, ਪਾਣੀ ਪੂਣੀ ਦੇਣ ਲੱਗਿਆ ਬਾਈ ਕੱਲ ਵਾਲੇ ਕਬੂਤਰਾਂ ਜਿਹੜੇ ਕੱਲ ਨੂੰ ਡਾਈ ਛੱਡਣੇ ਆ। ਤੇ ਆਹ ਕਿਸੇ ਦਾ ਕਬੂਤਰ ਆ ਕੇ ਬਹਿ ਗਿਆ ਛਤਰੀ ਤੇ, ਬਚਾ ਜਿਹਾ। ਆਹ ਦੇਖੋ, ਤੁਹਾਨੂੰ ਫੜ ਕੇ ਦਿਖਾ ਦਿੰਨੇ ਆ। ਆਹ ਬੈਠ ਗਿਆ ਛਤਰੀ ਤੇ।
ਆਹ ਏ ਬਾਈ, ਆਹ ਬੱਚਾ ਆਇਆ ਕਿਸੇ ਦਾ, ਲੱਗਦਾ ਬੱਚਾ ਹੀ ਹੈ। ਪੂੰਛ ਚੋਂ ਦੋ ਤਿੰਨ ਫੰਗ ਪੱਟੇ ਹੋਏ ਆ ਇਹਦੇ। ਇਹਨੂੰ ਕੋਈ ਨਾ ਤਾਰ ਕੇ ਦਿਖਾਉਣੇ ਆ, ਜੇ ਮੇਰੇ ਕਿਸੇ ਵੀਰ ਦਾ ਪਿੰਡ ਦੇ ਦਾ ਹੋਇਆ ਲੈ ਜਿਓ ਬਾਈ। ਪੂਰਾ ਪੂਰਾ ਜਿਹਾ ਥੋੜਾ ਥੋੜਾ ਆ ਦੇ। ਆ ਕਿਆ ਕਰਦਾ ਸਾਲਾ। ਆਹ ਕਬੂਤਰ ਫੜਿਆ ਬਾਈ, ਦੇਖ ਲਓ, ਬਚਾ ਹੈਗਾ ਕਬੂਤਰ, ਬਚਾ ਜਿਹਾ ਹੀ ਲੱਗਦਾ ਨਾ, ਲਾਲ ਚੀਨਾ ਜਿਹਾ, ਭੂਰੇ ਭੂਰੀਆਂ ਜਿਹੀਆਂ ਫਿੱਕੀਆਂ ਕੰਨੀਆਂ ਨੇ ਤੇ ਦੋ ਫੋੜੇ ਹੋਏ ਹੋਏ ਨੇ, ਚਿੱਟੀਆਂ ਅੱਖਾਂ ਦਾ। ਦੇਖ ਕੇ ਲੈ ਜਿਓ ਬਾਈ ਆਪਣਾ, ਜਿਹਦਾ ਵੀ ਹੋਇਆ ਪਿੰਡ ਦੇ ਦਾ ਇਹ, ਠੀਕ ਆ। ਇਹਦੇ ਰੰਗ ਲਾਉਣ ਲੱਗੇ ਆ ਅਸੀਂ ਹੁਣ ਨਿਸ਼ਾਨੀ।
ਮਾੜਾ ਜਿਹਾ।
ਮਾੜਾ ਜਿਹਾ ਲਾ ਦਿਓ ਕੋਈ ਟਿੱਕਾ ਜਿਹਾ।
ਹੂੰ ਲੈ ਜੱਸੀ ਫੜ ਕੇ ਦੇਖਾਂਗੇ ਬਾਅਦ ਚ।
ਆਹ ਦੇਖ ਲਓ ਬਾਈ, ਇਹਦੇ ਇੱਕ ਡੰਡਾ ਜਿਹਾ ਪਾਤਾ ਟੇਢਾ ਜਿਹਾ, ਜਿਹਦਾ ਹੋਇਆ ਆਪਣਾ ਲੈ ਜਿਓ। ਪੈਰਾਂ ਤੇ ਵੀ ਫੋੜੇ ਫੂੜੇ ਜਿਹੇ ਹੋਏ ਹੋਏ ਨੇ, ਉਹ ਚੱਲ ਗਰਮੀ ਕਰਕੇ ਹੋਏ ਹੋਏ। ਠੀਕ ਆ, ਓਕੇ ਰਿਪੋਰਟ। ਮਿੱਤਰੋ, ਜਿੰਦੇ ਕੁੰਡੇ ਲਾ ਤੇ ਟਾਂਗੀਆਂ ਡੂੰਗੀਆਂ ਲਾਤੀਆਂ, ਆਪਾਂ ਚੱਲਦੇ ਹਾਂ ਹੁਣ ਥੱਲੇ ਨੂੰ, ਠੀਕ ਆ। ਫੇਰ ਮਾਰ ਲਾਂਗੇ ਗੇੜਾ, ਨਾਲੇ ਜਾਈਏ ਗਰਾਊਂਡ 'ਚ। ਲਓ ਵੀ, ਕੱਲ ਵਾਲਾ ਵਲੌਗ ਕਰਦੇ ਆਂ ਕੰਟੀਨਿਊ। ਕੱਲ ਸਾਡਾ ਰਾਤ ਪਤਾ ਹੀ ਨਹੀਂ ਲੱਗਿਆ ਵਲੌਗ ਲੂਕ ਦਾ। ਚਾਰ ਕਬੂਤਰੀਆਂ ਛੱਡਦੇ ਆ ਥੱਲੋਂ ਵੀਰੇ, ਇੱਕ ਤਾਂ ਉਹ ਰੱਤਾ ਤੇ ਕਬੂਤਰੀ ਉਹ ਬੈਠੇ ਨੇ, ਇੱਕ ਉਹ ਆਲੇ ਜਿਹੇ 'ਚ ਬੈਠੀ ਆ। ਨਹੀਂ ਤਾਂ ਦਾਣੇ ਕਿੰਨੇ ਕਹਿੰਦੇ ਅੰਦਰ?
ਇਹਦਾ ਆਲੇ ਚ ਤਾਂ ਕੱਟ ਆਈ।
ਅੱਛਾ, ਦੂਈ ਕੱਟ ਬੈਠਾ ਆ, ਬੈਠੀ ਆ, ਬੈਠੀ ਆ। ਉਹ ਆਂਡਾ ਧਰ ਲਿਆ ਨੇ, ਇਹਦੇ ਭੰਨਣੇ ਨੇ ਆਪਾਂ ਨੇ ਇਹ ਹੁਣ ਲੱਗ।
ਝਾਲਰ ਵਾਲੀ ਆ।
ਹੂੰ ਹੂੰ
ਬਸ।
ਖਾਲੀ ਨੇ।
ਹਾਂ, ਜਮਾਂ ਹੀ ਖਾਲੀ ਨੇ। ਆ ਵੀ ਜਮਾਂ ਹੀ ਖਾਲੀ ਹੈ।
ਲਓ ਵੀ, ਉੱਪਰ ਆ ਕੇ ਸਾਰਾ ਸਿਸਟਮ ਕਰ ਲਿਆ ਸੈੱਟ। ਬਚੇ ਡਾਤੇ ਅੱਜ ਪੰਜ ਨਵੇਂ, ਨਾ ਤਿੰਨ ਨਵੇਂ ਛੋਟੇ, ਦੋ ਪੁਰਾਣੇ ਤੇ ਨਾਲ ਚਾਰ ਕਬੂਤਰ। ਨੌ ਥੱਲੋਂ ਛੱਡਦੇ ਨਾ, ਚਾਰ ਥੱਲੋਂ, ਨੌ ਉੱਪਰੋਂ, ਤੇਰਾਂ ਕਬੂਤਰ ਛੱਡਤੇ। ਓਕੇ ਰਿਪੋਰਟਾਂ। ਥੱਲੇ ਕਬੂਤਰ ਖੋਲ ਲਏ ਵੀ, ਰੱਤਾ ਵੀ ਆ ਗਿਆ ਤੇ ਹਰੀਕਾਂਤ ਵਾਲੀ ਵੀ ਆ ਗਈ। ਖੜ ਜੋ, ਪਾਣੀ ਨਹੀਂ ਪੀਣ ਦੇਣਾ ਹਲੇ ਇਹਨੂੰ, ਦੋ ਕੁ ਮਿੰਟ। ਤੇ ਬਾਕੀ ਸਾਰੇ ਉੱਡਦੇ ਨੇ ਹਲੇ। ਆਓ ਦੇਖੋ, ਆਹ ਉੱਡਦੀ ਆ ਝਾਲਰਾਂ ਵਾਲੀ, ਆਹ ਰੰਗੀਲੀ ਉੱਡਦੀ ਆ ਆਪਣੀ, ਉਹ ਝਾਲਰਾਂ ਵਾਲਾ ਬੱਚਾ ਉੱਡਦਾ, ਆਹ ਕੱਛ ਟੂਸੇ ਵਾਲਾ ਉੱਡਦਾ, ਉੱਡ ਰਹੇ ਨੇ ਬਾਕੀ। ਇਹਨੂੰ ਪੰਜ ਕੁ ਮਿੰਟ ਪਾਣੀ ਨਹੀਂ ਪੀਣ ਦੇਣਾ, ਫੇਰ ਪੀ ਕੇ ਅੰਦਰ ਵੜ ਜੂਗੀ। ਲਓ ਵੀ ਮਿੱਤਰੋ, ਫੇਰ ਆ ਗਏ ਕੋਠੇ ਤੇ। ਮੈਂ ਕਹਿੰਦਾ ਤੀਜੇ ਦਿਨ ਚ ਚਲੇ ਗਿਆ ਬਲੌਗ ਇਹ, ਤੀਜਾ ਦਿਨ ਅੱਜ ਹੈ ਬਲੌਗ ਦਾ। ਤੇ ਹਰਾ ਬੂਟਾ ਹਰੀ ਪੂੰਛ ਵਾਲਾ ਪਹਿਲੀ ਵਾਰ ਪਹਿਲਾ ਪਾਣੀ ਲਾਤਾ ਉਹਨੂੰ, ਪੂਰੇ ਅੱਠ ਵਜੇ ਡਾਇਆ ਉਹ। ਤੁਹਾਨੂੰ ਦਿਖਾਉਣਾ ਇੱਕ ਮਿੰਟ, ਇੱਥੇ ਹੀ ਫਿਰਦਾ ਹੁਣ। ਕਬੂਤਰ ਤਾਂ ਕਾਫੀ ਉੱਡਦੇ ਨੇ ਤੇ ਮਾੜੀ ਜੀ ਤੁਹਾਡੀ ਨਿਗਾਹ ਮਰਾ ਦਿੰਦਾ ਮੈਂ ਇੱਕ ਮਿੰਟ ਉੱਪਰ ਨੂੰ। ਸਾਜਰੇ ਸਾਜਰੇ ਦੇਖ ਕਿਹੜਾ ਹੁੰਦਾ ਸਾਲਾ।
ਕਿੱਥੇ ਆ ਭਾਈ, ਕਿੱਥੇ ਆ? ਨਹੀਂ, ਉਹ ਨਹੀਂ ਹੈਗਾ। ਇੱਕ ਮਿੰਟ ਬਾਈ, ਮੈਨੂੰ ਲੱਭਣ ਦਿਓ ਪਹਿਲਾਂ। ਲਓ ਵੀ ਮਿੱਤਰੋ, ਆ ਆ ਗਿਆ ਹਰੇ ਬੋਟੇ ਵਾਲਾ। ਆਹ ਫਿਰਦਾ, ਓਕੇ ਆ। ਆ ਫਿਰਦਾ ਵੀ ਕਬੂਤਰ ਹਰੇ ਬੋਟੇ ਵਾਲਾ, ਪਹਿਲਾ ਪਾਣੀ ਲੱਗਿਆ ਹੋਇਆ ਇਹਨੂੰ ਤੇ ਟਾਈਮ ਹੋਇਆ ਦਸ ਦੋ। ਓਕੇ ਰਿਪੋਰਟ ਹੈ, ਫਿਰ ਰਿਹਾ ਐਨ। ਹਾਲੇ ਤਾਂ ਟਾਈਮ ਹੋ ਗਿਆ ਵੀ ਦਸ ਛੱਤੀ। ਹਰਾ ਬੋਟਾ ਹਰੀ ਪੂੰਛ ਵੀ ਬੈਠਣ ਨੂੰ ਆ ਗਿਆ ਕਬੂਤਰ। ਤੇ ਆ ਲਾਲਚੀ ਨਾ ਛੱਡੇ ਆਪਾਂ ਛਤਰੀ ਤੇ। ਕਿੱਥੇ ਆ? ਆ ਗਿਆ, ਤਾਰੀ ਹੈ ਬਈ ਇਹਨੂੰ ਹੁਣ। ਚਲੋ ਮਿੱਤਰੋ, ਸਾਰੇ ਕਬੂਤਰ ਹੋ ਗਏ ਅੰਦਰ। ਬਲੌਗ ਦੀ ਕਰਦੇ ਆ ਐਂਡਿੰਗ ਤੇ ਮਿਲਾਂਗੇ ਅਗਲੇ ਬਲੌਗ। ਚੈਨਲ ਨੂੰ ਕਰ ਲਓ ਸਬਸਕ੍ਰਾਈਬ।